ਤੱਕ ਮੈਨੂੰ ਗਾਣਾ ਮੇਰਾ ਹਜੇ ਤੱਕ ਨਹੀਂ ਪਹੁੰਚਿਆ। ਮੈਨੂੰ ਕੱਲ੍ਹ ਦਾ ਉਹ ਗਾਣ ਭੇਜਿਆ, ਉਹ ਵੀ ਅੱਠ ਵਜੇ ਚੱਲ ਗਿਆ। ਪੁੱਤ, ਸਾਨੂੰ ਹਿੰਦੂਆਂ ਨੂੰ ਮਰਵਾਉਣਾ ਚਾਹੁੰਦੇ ਪਏ ਨੇ। ਇਹ ਸਰਕਾਰਾਂ ਨਕਮੀਆਂ ਏ, ਇਹ ਪੰਜਾਬ ਪੁਲਿਸ ਨੂੰ ਬੰਦ।
ਅੱਜ ਕੀ ਆ?
ਬਟਾਲਾ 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 ਬੰਦ।
ਬਟਾਲਾ ਪੁਲਿਸ ਹਾਏ ਹਾਏ।
ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਪੁਲਿਸ ਹਾਏ ਹਾਏ।
ਬੀਤੀ ਰਾਤ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਖਜੂਰੀ ਗੇਟ ਨੇੜੇ ਚੱਲੀ ਗੋਲੀ ਗੋਲੀ ਚੱਲਣ ਦੌਰਾਨ ਨੌਜਵਾਨਾਂ ਦੀ ਮੌਤ ਹੋਈ ਅਤੇ ਪੰਜ ਜ਼ਖਮੀ ਹੋਏ ਹਨ ਅਤੇ ਇਸ ਫਾਇਰਿੰਗ ਦੀ ਵਾਰਦਾਤ ਨੂੰ ਲੈ ਕੇ ਬਟਾਲਾ ਅਤੇ ਕੁਝ ਸੰਗਠਨਾਂ ਦੇ ਵੱਲੋਂ ਬਟਾਲਾ ਬੰਦ ਦੀ ਕਾਲ ਵੀ ਦਿੱਤੀ ਗਈ ਅਤੇ ਖੁਦ ਬਾਜ਼ਾਰਾਂ ਦੇ ਵਿੱਚ ਨਿਕਲ ਕੇ ਬਾਜ਼ਾਰ ਬੰਦ ਕਰਵਾਏ ਗਏ।
ਦੇਖੋ ਸ਼ਹਿਰ ਦੇ ਵਿੱਚ ਹਰ ਹਰ ਮਹਾਦੇਵ।
ਅਜਰਾ ਨਜ਼ਰ ਅਜਰਾ ਬੰਦ ਕਰੋ, ਉੱਥੇ ਬੰਦ ਕਰੋ। ਅੱਗੇ ਅੱਛੇ ਵਾਲੀ ਬੰਦ ਦੁਕਾਨ ਕਰਾ ਦੀ ਪੁੱਤ।
ਉਹ ਸ਼ਰਮ ਕਰੋ ਦੁਕਾਨਦਾਰੋ, ਸ਼ਰਮ ਕਰ ਲਓ। ਕੱਲ੍ਹ ਨੂੰ ਕੁਛ ਹੋਇਆ ਵਾ
ਸ਼ਹਿਰ ਸ਼ਹਿਰ ਵਾਸੀਆਂ ਨੂੰ ਬੇਨਤੀ
ਤੁਹਾਨੂੰ ਵੀ ਆ ਸਕਦੀ
ਬੇਨਤੀ ਕਰਦੇ ਆ ਸਾਰਿਆਂ ਨੂੰ। ਭਾਜੀ, ਅਸੀਂ ਤੁਹਾਡੇ ਨਾਲ ਆ।
ਕੀ ਨਾਮ ਹੈ ਜੀ?
ਰਮੇਸ਼ ਨਈਅਰ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ।
ਕੀ ਕੀਤਾ ਜਾ ਰਿਹਾ?
ਕੀਤਾ ਜਾ ਰਿਹਾ, ਕੱਲ ਰਾਤ ਦੋ ਆਦਮੀਆਂ ਦਾ ਕਤਲ ਹੋ ਗਿਆ ਤੇ ਚਾਰ ਜ਼ਖਮੀ ਹੋਏ ਆ। ਉਹਦੇ ਵਿਰੋਧ ਚ ਆਪਾਂ ਅੱਜ ਬਟਾਲਾ ਬੰਦ ਦੀ ਗੱਲ ਦਿੱਤੀ ਆ।
ਤੇ ਬਟਾਲਾ ਬੰਦ ਕਿੱਦਾਂ ਕਰਵਾਇਆ ਜਾ ਰਿਹਾ?
ਅਸੀਂ ਤਾਂ ਸ਼ੁਰੂ ਅਸੀਂ ਤਾਂ ਘ- ਘਰੋਂ ਨਿਕਲੇ ਆ, ਆਵਾਜ਼ ਦਿੱਤੀ ਆ ਫੇਸਬੁੱਕ ਤੇ, ਕਿਉਂਕਿ ਰਾਤ ਦਾ ਟਾਈਮ ਸੀ, ਰਾਤੀ ਤੇ ਆਵਾਜ਼ ਦੀ ਜਾਂ ਰਾਤੀ ਦਿੰਦੇ ਤੇ ਫਿਰ ਲੋਕਾਂ ਦੁਕਾਨਾਂ ਨਹੀਂ ਖੋਲੀਆਂ। ਹੁਣ ਅਸੀਂ ਆਵਾਜ਼ ਦਿੱਤੀ, ਹੁਣ ਆ ਕੇ ਲੋਕਾਂ ਅ, ਦੁਕਾਨਾਂ ਬੰਦ ਕਰਾ ਰਹੇ ਆ। ਇਹ ਜਿਹੜੀ ਘਟਨਾ ਵਾ, ਇਹ ਬੜੀ ਮੰਦਭਾਗੀ ਘਟਨਾ ਸੀ। ਸ਼ਹਿਰ ਦੇ ਵਿ- ਵਿਚਕਾਰ ਆ ਕੇ ਦਿਨ ਦਿਹਾੜੇ ਅੱਠ ਵਜੇ ਜਿਹੜੀ ਆ ਗੋਲੀਆਂ ਮਾਰੀ ਗਈ ਸ਼ਰੇਆਮ। ਇਹ ਜਿਹੜੀ ਫਰੋਤੀਆਂ ਮੰਗ ਰਹੇ ਆ, ਇਹ ਫਰੋਤੀਆਂ ਦੀ ਅਵਜ ਜਿਹੜਾ ਮਰਡਰ ਹੋਇਆ, ਪੁਲਿਸ ਜਿਹੜੀ ਸੁਣਵਾਈ ਨਹੀਂ ਕਰਦੀ। ਬਟਾਲਾ ਸ਼ਹਿਰ 'ਚ ਹਰ ਰੋਜ਼ ਪੰਜ ਸੱਤ ਦਸ ਬੰਦਿਆਂ ਨੂੰ ਜਿਹੜੀਆਂ ਫਰੋਤੀਆਂ ਆ ਰਹੀਆਂ, ਲੱਖਾਂ ਦੀਆਂ, ਕਰੋੜਾਂ ਦੀਆਂ, ਪਰ ਪੁਲਿਸ ਨਾਲ ਦੀ ਕੋਈ। ਤੁਸੀਂ ਇੱਕ ਸਵਾਲ ਕੀਤਾ ਸੀ ਕਿ ਪੁਲਿਸ ਨੂੰ ਟਾਈਮ ਦੇਣਾ ਜੇ ਪੁਲਿਸ ਨੂੰ ਕਿਹੜਾ ਨਹੀਂ, ਪੁਲਿਸ ਨਹੀਂ ਆ, ਪੁਲਿਸ ਨੂੰ ਟਾਈਮ ਕਿਉਂ ਨਹੀਂ ਦੇ ਰਹੇ? ਪੁਲਿਸ ਨੂੰ ਹਰ ਰੋਜ਼ ਆ ਕੇ ਜਾ ਕੇ ਇਹੀ ਪਿੱਟਣ ਡਿਆ, ਸਿਆਪਾ ਕਰਨ ਡਿਆ ਕਿ ਜਾ ਕੇ ਆ ਤੁਹਾਡਾ ਬਟਾਲੇ ਸ਼ਹਿਰ ਦਾ ਬੜਾ ਹੋਣਾ। ਬਟਾਲੇ ਦੀ ਮੈਂ ਇੱਕ ਖਬਰ ਲਾਈ ਸੀ ਕਿਸੇ ਚੈਨਲ ਦੇ ਉੱਪਰ ਅੱਜ ਤੋਂ ਕੁਝ ਚਿਰ ਪਹਿਲੇ ਕਿ ਪੰਜਾਬ ਜਿਹੜਾ ਵਾ ਬਿਹਾਰ ਬਣ ਗਿਆ, ਬਟਾਲਾ ਉਹਦੀ ਰਾਜਧਾਨੀ ਹੈ। ਅੱਜ ਇਹ ਸਾਬਤ ਹੋ ਗਿਆ ਕਿ ਵਾਕਈ ਬਟਾਲਾ ਜਿਹੜੀ ਹੈ ਬਿਹਾਰ ਦੀ ਰਾਜਧਾਨੀ, ਪੰਜਾਬ ਦੀ ਰਾਜਧਾਨੀ ਬਣ ਗਈ ਹੈ ਲੁੱਟਾਂ ਖੋਹਾਂ ਵਿੱਚ। ਇਹ ਜਿਹੜੀ ਆ, ਕਿਉਂਕਿ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਨਾ ਪੁਲਿਸ ਹਾਂ ਚਿੱਟਾ ਵੇਚਣਾ ਤੁਸੀਂ ਪੁਲਿਸ ਨੂੰ ਪੈਸੇ ਦਿਓ ਆ ਜਾਂਦੇ ਆ, ਜੂਆ ਕਰਾਉਣਾ, ਦੜਾ ਸੱਟਾ ਕਰਾਉਣਾ ਤੇ ਪੁਲਿਸ ਤੁਹਾਡੇ ਨਾਲ ਖੜੀ ਆ। ਜੇ ਤੁਹਾਡੀ ਕੋਈ ਇਨਸਾਫ ਲੈਣ ਦੀ ਗੱਲ ਹੈ, ਤੁਸੀਂ ਬਾਹਰ ਹੋ ਜਾਓ ਮੇਟੋ, ਤੁਹਾਨੂੰ ਇਨਸਾਫ ਨਹੀਂ ਜੇ ਮਿਲਣਾ।
ਕਿੰਨਾ ਚਿਰ ਅਹ, ਜਿਹੜਾ ਸ਼ਹਿਰ ਬੰਦ ਰੱਖਿਆ
ਅੱਜ ਸਾਰਾ ਦਿਨ ਲਈ ਬੰਦ ਆ, ਆਪਾਂ ਨਿਕਲ ਰਹੇ ਆ ਤੇ ਆਪਾਂ ਪੂਰਾ ਬੰਦ ਕਰਾ ਕੇ ਸਾਲ।